Punjab ਦੇ ਲੋਕਾਂ ਦਾ ਇਸ ਸਮੇਂ ਧਿਆਨ Punjab ਦੇ ਵਿੱਚ ਜੈ ਜਵਾਨ ਤੇ ਜੈ ਕਿਸਾਨ ਦੇ ਮੁੱਦਿਆਂ ਉੱਤੇ ਸਭ ਤੋਂ ਜ਼ਿਆਦਾ ਲੱਗਿਆ ਹੋਇਆ ਹੈ। ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਇਸ ਟਾਈਮ ਜੈ ਜਵਾਨ ਵਾਲਾ ਹੈ। ਜਵਾਨ ਨੂੰ ਕੁੱਟਿਆ ਜਾਂਦਾ ਹੈ, ਭਾਰਤੀ ਸੈਨਾ ਦੇ ਕਰਨਲ ਨੂੰ ਪਟਿਆਲਾ ਦੇ ਵਿੱਚ ਕਥਿਤ ਤੌਰ ਤੇ ਮਾਰਕੁੱਟ ਕੀਤੀ ਜਾਂਦੀ ਹੈ ਤੇ ਉਸ ਮਾਮਲੇ ਵਿੱਚ ਕਾਨੂੰਨੀ ਕਾਰਵਾਈ ਨਹੀਂ ਹੁੰਦੀ। ਲੇਕਿਨ ਬੀਤੇ ਦਿਨੀ ਇੱਕ ਐਫ ਆਈ ਆਰ ਦਰਜ ਹੋਈ ਹੈ ਤੇ ਉਸ ਐਫ ਆਈ ਆਰ 'ਚ ਕੀ ਹੈ, ਕਿਸ ਕਿਸ ਦੇ ਨਾਮ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ ਉਸ ਵਿੱਚ ਅਣਪਛਾਤਿਆਂ ਦੇ ਨਾਮ ਦਿੱਤੇ ਗਏ ਸੀ। ਇਸ ਨੂੰ ਲੈ ਕੇ ਸਾਰੇ ਜਾਣਨਾ ਚਾਹੁੰਦੇ ਆ ਕਿ ਇਸ 'ਚ ਕੀ ਕਾਨੂੰਨੀ ਪੱਖ ਹੈ ਤੇ ਕੀ ਉਹਨਾਂ ਨੂੰ ਸਜ਼ਾ ਹੋਏਗੀ, ਕੀ ਉਹਨਾਂ ਦੀ ਗ੍ਰਿਫਤਾਰੀ ਹੋਏਗੀ। ਇਹ ਸਾਰੇ ਪੱਖ ਨੂੰ ਜਾਣਨ ਲਈ ਮੇਰੇ ਨਾਲ ਮੌਜੂਦ ਹੈ ਐਡਵੋਕੇਟ ਪਰਮਿੰਦਰ ਸਿੰਘ ਢਿੰਗਰਾ। ਢਿੰਗਰਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ। ਜਿਹੜੀ ਇੱਕ ਹੁਣ ਐਫ ਆਈ ਆਰ ਦਰਜ ਹੋਈ ਹੈ Colonel Pushpinder Singh Bath ਦੇ ਮਾਮਲੇ 'ਚ, ਉਹ ਕੀ ਹੋਈ ਹੈ, ਉਸ ਬਾਰੇ ਥੋੜੀ ਜਾਣਕਾਰੀ।
ਹਾਂਜੀ, thank you ਜੀ। ਪੁਲਿਸ ਨੇ ਐਫ ਆਈ ਆਰ ਨੰਬਰ ਉਣੱਤਰ ਸਿਵਲ ਲਾਈਨ ਪਟਿਆਲਾ ਥਾਣੇ ਵਿਖੇ ਦਰਜ ਕੀਤੀ ਗਈ ਹੈ Colonel Pushpinder Singh Bath ਦੇ ਬਿਆਨਾਂ ਦੇ ਉੱਤੇ।
ਜੀ।
ਉਹਦੇ ਵਿੱਚ ਪੰਜ ਬੰਦਿਆਂ ਨੂੰ ਬਾਈ ਨੇਮ ਨੋਮੀਨੇਟ ਕੀਤਾ ਗਿਆ, ਜਿਹਦੇ ਵਿੱਚ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਇੱਕ ਸੌ ਨੱਬੇ, ਤਿੰਨ ਸੌ ਇਕਾਹਠ ਪਾਰਟ ਦੋ, ਇੱਕ ਸੌ ਛੱਬੀ ਪਾਰਟ ਦੋ, ਇੱਕ ਸੌ ਸਤਾਰਾਂ ਪਾਰਟ ਦੋ, ਇੱਕ ਸੌ ਸਤਾਰਾਂ ਪਾਰਟ ਇੱਕ, ਇੱਕ ਸੌ ਪੰਦਰਾਂ ਪਾਰਟ ਦੋ, ਇੱਕ ਸੌ ਨੌਂ ਤੇ ਤਿੰਨ ਸੌ ਦਸ।
ਜੀ। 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 ਜੀ।
ਇਹ ਨਵੀਆਂ ਜਿਹੜੀਆਂ ਬੀ ਐਨ ਐਸ ਦੀਆਂ ਧਾਰਾਵਾਂ ਦੇ ਅਧੀਨ ਹੈ। ਜੇ ਮੈਂ ਤੁਹਾਨੂੰ ਪੁਰਾਣਿਆਂ ਥੱਲੇ ਦੱਸ ਦੇਵਾਂ ਜੋ ਆਮ ਲੋਕਾਂ ਨੂੰ ਪਤਾ, ਉਹਦੇ ਵਿੱਚ ਤਿੰਨ ਸੌ ਬਾਈ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਤਿੰਨ ਸੌ ਪੱਚੀ, ਪੰਜ ਸੌ ਛੇ, ਇੱਕ ਸੌ ਉਣੰਜਾ, ਤਿੰਨ ਸੌ ਸੱਤ ਤੇ ਤਿੰਨ ਸੌ ਇਕਾਨਵੇਂ ਆਈ ਪੀ ਸੀ ਦੇ ਅਧੀਨ ਨੇ।
ਜੀ। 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 ਜੇ ਇਹਨੂੰ ਹੋਰ ਆਸਾਨ ਭਾਸ਼ਾ 'ਚ ਦੱਸ ਦਿਓ ਤੇ ਕੀ ਕੀ ਹੋ ਇਹਦੇ 'ਚ ਹੈਗਾ, ਕੀ ਉਹਨਾਂ ਨੇ ਕੀਤਾ ਸੀ ਤੇ ਉਹਦੀ ਕੀ ਕੀ ਸਜ਼ਾ ਹੋ ਸਕਦੀ?
ਜਿਵੇਂ ਕਿਸੇ ਦੇ ਕੋਈ ਡਾਂਗ ਵਗੈਰਾ ਮਾਰੀ ਹੋਵੇ ਤੇ ਫਿਰ ਉਹ ਤਿੰਨ ਸੌ ਤੇਈ ਲੱਗ ਜਾਂਦੀ ਹੈ, ਤੇ ਜੇਕਰ ਉਸ ਸੱਟ ਦੇ ਨਾਲ ਬੋਨ ਫ੍ਰੈਕਚਰ ਹੋ ਜਾਵੇ ਫਿਰ ਤਿੰਨ ਸੌ ਪੱਚੀ ਹੈ, ਤੇ ਜਾਨੋਂ ਮਾਰਨ ਦੀ ਨੀਅਤ ਦੀ ਧਾਰਾ ਤਿੰਨ ਸੌ ਸੱਤ ਹੈ।
ਜੀ। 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 ਜੀ।
ਤੇ ਇੱਕ ਕਰਨਲ ਨੇ ਬਿਆਨ ਲਿਖਾਇਆ ਸੀਗਾ ਵੀ ਮੇਰਾ ਇਹਨਾਂ ਨੇ ਮਿਲਟਰੀ ਦਾ I card ਤੇ ਮੇਰਾ ਮੋਬਾਈਲ ਇਹਨਾਂ ਨੇ ਖੋਹ ਲਿਆ, ਜਿਹੜੀ ਖੋਹ ਦੀ ਧਾਰਾ ਤਿੰਨ ਸੌ ਇਕਾਨਵੇਂ ਹੈ, ਤੇ ਬੰਦੇ ਨੂੰ ਧਮਕਾਉਣ ਦੀ ਪੰਜ ਸੌ ਛੇ ਹੈ, ਰੋਂਗਫੁਲੀ ਰਿਸਟ੍ਰੇਨ ਜਬਰੀ ਰੋਕ ਲਿਆ ਤਿੰਨ ਸੌ ਇਕਤਾਲੀ, ਇਹ ਧਾਰਾਵਾਂ ਨੇ।
ਜੀ। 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 ਜੀ।
ਇਹਦੇ ਨਾਲ ਹੀ ਪੁਲਿਸ ਨੇ ਇੱਕ ਹੋਰ ਡੀ ਡੀ ਆਰ ਦਰਜ ਕੀਤੀ ਤੇ ਉਹਦੇ ਵਿੱਚ ਸਮਿੰਦਰ ਸਿੰਘ ਥਾਣੇਦਾਰ ਦਾ ਨਾਮ ਐਡ ਕਰਕੇ ਧਾਰਾ ਦਾ ਵਾਧਾ ਕੀਤਾ। ਉਹ ਜਦੋਂ ਧਾਰਾ ਦਾ ਵਾਧਾ ਕੀਤਾ ਨਾਲ ਦੋ ਸੌ ਪਚਾਨਵੇਂ ਏ ਤੇ ਇੱਕ ਸੌ ਛਿਆਲੀ ਉਹਦੇ ਵਿੱਚ ਨਾਲ ਲਗਾਈ ਗਈ।
ਜੀ। ਇਹਦੇ 'ਚ ਜੇ ਸਜ਼ਾ ਦੀ ਗੱਲ ਕੀਤੀ ਜਾਏ, ਕਿੰਨੀ ਕਿੰਨੀ ਸਜ਼ਾ ਹੋ ਸਕਦੀ ਹੈ ਤੇ ਸਜ਼ਾ ਕਿਸ ਤਰੀਕੇ ਹੋਏਗੀ, ਕੀ ਸਮਾਂ ਲੱਗੇਗਾ, ਕਿੰਨਾ ਕੁ ਸਮਾਂ ਹੈ, ਕਿੰਨੀ ਕੁ ਪਰਿਵਾਰ ਨੂੰ ਕਸ਼ਮਕਸ਼ ਕਰਨੀ ਪਏਗੀ?
ਦੇਖੋ, ਜਿਹੜੀਆਂ ਸਜ਼ਾਵਾਂ ਦੀ ਗੱਲ ਹੈ, ਜਿਵੇਂ ਤਿੰਨ ਸੌ ਸੱਤ ਉਹਦੇ ਵਿੱਚ ਅਪ ਟੂ ਦਸ ਈਅਰ ਹੋ ਸਕਦੀ ਹੈ ਡਕੈਤੀ, ਉਹ ਜਾਂ ਲਾਈਫ ਇੰਪ੍ਰਿਜ਼ਨਮੈਂਟ ਹੋ ਸਕਦੀ ਹੈ।
ਜੀ।
ਤਿੰਨ ਸੌ ਪੱਚੀ ਦੇ ਵਿੱਚ ਅਪ ਟੂ ਸੱਤ ਈਅਰ ਹੈ, ਤੇ ਇਹਦੇ ਵਿੱਚ ਦੋ ਸੌ ਪਚਾਨਵੇਂ ਏ ਹੈ, ਉਹਦੇ 'ਚ ਤਿੰਨ ਸਾਲ ਦੀ ਸਜ਼ਾ। ਸਜ਼ਾ ਦੀ ਤੇ ਗੱਲ ਤੋਂ ਬਾਅਦ ਇਹ ਪਹਿਲਾਂ ਪੁਲਿਸ ਨੇ ਇਹਦੇ ਨਾਲ ਹੀ ਇਨਵੈਸਟੀਗੇਸ਼ਨ ਦੇ ਲਈ ਇੱਕ ਸਿੱਟ ਫਾਰਮ ਕਰ ਦਿੱਤੀ ਹੈ ਵੀ ਜਦ ਤੱਕ ਇਹ ਸਿੱਟ ਦੀ ਰਿਪੋਰਟ ਨਹੀਂ ਆ ਜਾਂਦੀ, ਉਹ ਆਪਣਾ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਕਰ ਲੈਂਦੇ।
ਜੀ। ਜੀ।
ਉਨੀ ਦੇਰ ਇਹਨਾਂ ਨੇ ਇਹਦਾ ਕੋਈ ਚਲਾਨ ਪੇਸ਼ ਨਹੀਂ ਕਰਨਾ, ਕੋਈ ਫਰਦਰ ਕੇਸ ਨੂੰ ਇੱਕ ਤਰ੍ਹਾਂ ਦਾ ਸੈਨਾਡਾਈ ਨਹੀਂ ਕਰ, ਰੋਕ ਹੀ ਲਿਆ। ਚਾਹੀਦਾ ਤਾਂ ਇਹ ਸੀਗਾ ਵੀ ਸਭ ਤੋਂ ਪਹਿਲਾਂ ਜਿਵੇਂ ਸੰਗੀਨ ਧਾਰਾਵਾਂ ਲੱਗੀਆਂ ਨੇ, ਤਿੰਨ ਸੌ ਇਕਾਨਵੇਂ, ਦੋ ਸੌ ਪਚਾਨਵੇਂ ਏ ਹੈ, ਤਿੰਨ ਸੌ ਸੱਤ ਹੈ, ਜਿਵੇਂ ਪੁਲਿਸ ਆਮ ਲੋਕਾਂ ਨਾਲ ਵਿਵਹਾਰ ਕਰਦੀ ਹੈ ਤੇ ਫਟਾਫਟ ਮੁਕੱਦਮਾ ਦਰਜ ਕਰਕੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਕਿਹਾ ਜਾਂਦਾ ਵੀ ਜਦੋਂ ਲੋਕ ਜ਼ਮਾਨਤ ਵੀ ਲਾਉਂਦੇ ਨੇ, ਦੋਸ਼ੀ ਜਿਹੜੇ ਉਹ ਕੇਸ ਦੇ ਵਿੱਚ ਹੁੰਦੇ ਨੇ, ਤੇ ਕਿਹਾ ਜਾਂਦਾ ਵੀ ਇਹ ਪ੍ਰਭਾਵਸ਼ਾਲੀ ਬੰਦੇ ਨੇ, ਕੇਸ ਦੀ ਜਾਂਚ ਨੂੰ ਪ੍ਰਭਾਵਿਤ ਕਰ ਸਕਦੇ ਨੇ।
ਜੀ। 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 ਜੀ।
ਤੇ ਮੈਂ ਸਮਝਦਾ ਵੀ ਇਸ ਤੋਂ ਜ਼ਿਆਦਾ ਪ੍ਰਭਾਵਸ਼ਾਲੀ ਤੇ ਬੰਦੇ ਨਹੀਂ ਹੋ ਸਕਦੇ ਜਿਨ੍ਹਾਂ ਨੇ ਇੱਕ ਕਰਨਲ ਨੂੰ ਕੁੱਟਿਆ ਹੋਵੇ, ਤਿੰਨ ਉਹਦੇ 'ਚ ਥਾਣੇਦਾਰ ਹੋਣ, ਬਾਕੀ ਸਾਰੇ ਪੁਲਿਸ ਮੁਲਾਜ਼ਮ ਹੋਣ, ਤੇ ਦਸ ਦਿਨ ਐਫ ਆਈ ਆਰ ਦਰਜ ਨਾ ਹੋਵੇ, ਤੇ ਜੇ ਐਫ ਆਈ ਆਰ ਪਹਿਲਾਂ ਦਰਜ ਕੀਤੀ ਸੀ ਜਿਹੜੀ ਪੁਰਾਣੀ, ਉਹ ਢਾਬੇ ਵਾਲੇ ਦੇ ਬਿਆਨਾਂ ਤੇ ਦਰਜ ਕਰ ਦਿੱਤੀ, ਉਹਨੂੰ ਮੁੜ ਕੇ ਮੁਕਰਾ ਲੈਣਾ ਸੀਗਾ।
ਜੀ। ਜੀ। ਜੀ।
ਤੇ ਇਹ ਤਾਂ ਬੜੇ ਸੰਗੀਨ ਇਹਨਾਂ ਦੇ ਦੋਸ਼ ਨੇ। ਇਹਨੂੰ ਚਾਹੀਦਾ ਸੀਗਾ ਵੀ ਸਭ ਤੋਂ ਪਹਿਲਾਂ ਨਾਲ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਹਨਾਂ ਨੂੰ ਜਦ ਕਿ ਇਕੱਲਾ Suspend ਕੀਤਾ, Suspend ਕਰਕੇ ਸਿੱਟ ਨੇ ਇੰਨਾ ਜ਼ਰੂਰ ਕਰਤਾ ਵੀ ਉਹਨਾਂ ਦੀ ਜਿਹੜੀ ਮੌਜੂਦਾ ਤੈਨਾਤੀ ਹੈ ਉਹ ਉਹਨਾਂ ਨੇ ਜ਼ਿਲ੍ਹੇ ਤੋਂ ਬਾਹਰ ਕਰ ਦਿੱਤੀ ਹੈ ਤਾਂ ਜੋ ਕੇਸ ਨੂੰ ਪ੍ਰਭਾਵਿਤ ਨਾ ਕਰਨ।
ਜੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਦੇਖੀਏ ਤੇ ਇਸ ਹਿਸਾਬ ਨਾਲ ਤਾਂ ਲੱਗਦਾ ਕਿ ਸ਼ਾਇਦ ਉਹ ਜਿਹੜੀ ਪੁਲਿਸ ਹੈ ਆਪਣੀ ਫੇਵਰ ਵੀ ਕਰੇਗੀ, ਕਿਉਂਕਿ ਜ਼ਿਆਦਾਤਰ ਇਹ ਹੁੰਦਾ, ਬਲਕਿ ਹਾਲੇ ਕਿ ਸਾਰੇ ਕੇਸਾਂ 'ਚ ਨਹੀਂ ਹੋ ਸਕਦਾ, ਕਿਉਂਕਿ ਇੱਕ ਜਲੰਧਰ ਦੇ ਹੀ ਥਾਣੇਦਾਰ ਦਾ ਸੀ, ਉਹਨੂੰ Dismiss ਕਰ ਦਿੱਤਾ ਗਿਆ ਸੀ। ਪਰ ਤੁਹਾਨੂੰ ਕੀ ਲੱਗਦਾ ਇਸ ਮਾਮਲੇ 'ਚ?
ਦੇਖੋ, ਇਹਦੇ 'ਚ ਜੋ ਇਸ ਵੇਲੇ ਚੱਲ ਰਿਹਾ ਘਟਨਾਕ੍ਰਮ, ਜਿਹਦੇ ਵਿੱਚ ਪਹਿਲਾਂ ਦਸ ਦਿਨ ਮੁਕੱਦਮਾ ਦਰਜ ਹੀ ਨਹੀਂ ਕੀਤਾ ਗਿਆ, ਜਿਵੇਂ ਉਹ ਕਰਨਲ ਬਾਠ ਦੇ ਮਿਸਿਸ ਕਹਿ ਰਹੇ ਨੇ ਵੀ ਮੈਨੂੰ ਡੀਐਸਪੀ ਨੇ ਵੀ ਥ੍ਰੈਟ ਕੀਤਾ ਵੀ ਤੁਸੀਂ ਰਾਜੀਨਾਮਾ ਕਰ ਲਓ, ਮੈਨੂੰ ਐਸਐਸਪੀ ਨਾਨਕ ਸਿੰਘ ਨੇ ਥ੍ਰੈਟ ਕੀਤਾ ਵੀ ਤੁਸੀਂ ਰਾਜੀਨਾਮਾ ਕਰ ਲਓ, ਤੇ ਪੁਲਿ ਸਰਕਾਰ ਨੇ ਦਸ ਦਿਨ ਲਾਤੇ, ਇਹਦੇ ਤੇ ਕੋਈ ਐਕਸ਼ਨ ਨਹੀਂ ਲਿਆ।
ਜੀ। ਜੀ। ਜੀ।
ਜਦੋਂ ਕਰਨਲ ਬਾਠ ਦੇ ਮਿਸਿਸ ਨੇ ਉਹ ਵੀਡੀਓ ਜਾਰੀ ਕਰ ਦਿੱਤੀ ਜਿਹਦੇ ਵਿੱਚ ਪਹਿਲਾਂ ਤਾਂ ਕਿਹਾ ਜਾ ਰਿਹਾ ਸੀ ਕਿ ਵੀ ਥਾਣੇਦਾਰਾਂ ਦਾ ਕਸੂਰ ਹੀ ਕੋਈ ਨਹੀਂ, ਤੇ ਉਹਨਾਂ ਦੇ ਵੱਲੋਂ ਇੱਕ ਝੂਠੀ ਕਹਾਣੀ ਵੀ ਘੜੀ ਜਾ ਰਹੀ ਸੀ ਵੀ ਅਸੀਂ ਉੱਥੇ ਇਨਵੈਸਟੀਗੇਸ਼ਨ ਕਰਨ ਗਏ ਜੀ, ਉੱਥੇ ਤੰਗ ਪਰੇਸ਼ਾਨ ਕਰਦੇ ਸੀਗੇ, ਕੁੜੀਆਂ ਨੂੰ ਛੇੜਦੇ ਸੀਗੇ ਤੇ ਉੱਥੇ ਗੱਲਬਾਤ ਹੋ ਗਈ।
ਜੀ। ਜੀ। ਜੀ।
ਤੇ ਜਦੋਂ ਉਹਦੇ ਮਿਸਿਸ ਨੇ ਵੀਡੀਓ ਜਾਰੀ ਕਰਤੀ ਜਿਹਦੇ ਵਿੱਚ ਉਹ ਥਾਣੇਦਾਰ ਮਾਫੀਆਂ ਮੰਗ ਰਿਹਾ ਸੀਗਾ ਵੀ ਖਾਧੀ ਪੀਤੀ 'ਚ ਹੋ ਗਿਆ, ਤੇ ਉਹ ਬਾਰ-ਬਾਰ ਕਹਿ ਰਹੇ ਸੀਗੇ ਅੱਗੋਂ ਵੀ ਜਿਵੇਂ ਤੁਸੀਂ ਮੇਰੇ ਮੁੰਡੇ ਦੀ ਬਾਂਹ ਤੋੜੀ ਹੈ, ਕਰਨਲ ਦੀ ਬਾਂਹ ਮੇਰੇ ਹਸਬੈਂਡ ਦੀ ਤੋੜੀ ਹੈ, ਤੇ ਮੇਰੇ ਮੁੰਡੇ ਨੂੰ ਮਾਰਿਆ ਕੁੱਟਿਆ, ਤੇ ਜਿੱਥੇ ਕੁੱਟਿਆ ਤੇ ਮੈਂ ਵੀ ਉੱਥੇ ਆ ਕੇ ਤੁਹਾਨੂੰ ਜੇ ਐਵੇਂ ਚਪੇੜਾਂ ਮਾਰਾਂ।
ਜੀ। ਜੀ।
ਤੇ ਉਹ ਸਾਰੀ ਜਿਹੜੀ ਗੱਲਬਾਤ ਤੋਂ ਲੱਗਦਾ ਸੀਗਾ ਵੀ ਇਹ ਸੱਚਮੁੱਚ ਦੇ ਵਿੱਚ ਦੋਸ਼ੀ ਸੀਗੇ ਤੇ ਪੁਲਿਸ ਨੇ ਇਹਨੂੰ ਪਹਿਲਾਂ ਆਪਣੇ ਤੌਰ ਤੇ ਹੀ ਸਮੇਟਣ ਦੀ ਕੋਸ਼ਿਸ਼ ਕੀਤੀ।
ਜਿਵੇਂ ਤੁਸੀਂ ਵੀ ਦੱਸਿਆ ਕਿ ਹੁਣ ਸੀਸੀਟੀਵੀ ਸਾਹਮਣੇ ਆ ਗਈ, ਉਸ ਤੋਂ ਪਹਿਲਾਂ ਜਿਵੇਂ ਉਹਨਾਂ ਨੇ ਗੱਲ ਬਣਾਈ, ਕਹਾਣੀ ਬਣਾਈ ਆਪਣੇ ਨੂੰ ਬਚਣ ਲਈ, ਇਸ ਹਿਸਾਬ ਨਾਲ ਤਾਂ ਲੱਗ ਰਿਹਾ ਸੀ ਉਹ ਤਾਂ ਬਚ ਜਾਣਗੇ।
ਬਿਲਕੁਲ, ਦੇਖੋ, ਇਨਵੈਸਟੀਗੇਸ਼ਨ ਏਜੰਸੀ ਤਾਂ ਪੁਲਿਸ ਹੀ ਹੈਗੀ ਹੈ ਨਾ, ਤੇ ਉਹਨਾਂ ਨੇ ਇਨਵੈਸਟੀਗੇਟ ਕਰਨਾ ਸੀਗਾ, ਪੁਲਿਸ ਵਾਲੇ ਉਹਦੇ ਵਿੱਚ ਦੋਸ਼ੀ ਸੀਗੇ।
ਜੀ।
ਤੁਸੀਂ ਕੋਈ ਵੀ ਐਫ ਆਈ ਆਰ ਦੇਖ ਲਓ, ਜਿਹੜੀ ਕੰਪਲੇਂਟ ਪੁਲਿਸ ਵਾਲਿਆਂ ਦੇ ਖਿਲਾਫ ਹੁੰਦੀ ਹੈ ਉਹ ਸੌ ਦੇ ਵਿੱਚੋਂ ਇੱਕ ਦੋ ਹੀ ਹੁੰਦੀਆਂ ਜਿਹਨੂੰ ਇਨਵੈਸਟੀਗੇਟ ਕੀਤਾ ਜਾਂਦਾ, ਬਾਕੀ ਉਹਨੂੰ ਡਸਟਬਿਨ 'ਚ ਹੀ ਸੁੱਟ ਦਿੱਤਾ ਜਾਂਦਾ। ਕਿਉਂਕਿ ਮਹਿਕਮੇ ਦੇ ਵਿੱਚ ਇਹ ਜਿਹੜੇ ਬੰਦਿਆਂ ਨੇ ਇੰਨੀ ਵੱਡੀ ਜੁਰਤ ਕੀਤੀ, ਜਿਵੇਂ ਉਹ ਥ੍ਰੈਟ ਕਰਦੇ ਸੀਗੇ ਵੀ ਅਸੀਂ ਹੁਣੇ ਐਨਕਾਊਂਟਰ ਕਰਕੇ ਆਏ ਹਾਂ ਤੇ ਤੇਰਾ ਵੀ ਕਰ ਦੇਣਾ, ਇਹ ਤੋਂ ਲੱਗਦਾ ਵੀ ਜੋ ਅਸਲੀਅਤ ਵੀ ਹੈਗੀ ਹੈ ਵੀ ਅਫਸਰ ਤੇ ਲੀਡਰ ਇਹਨਾਂ ਤੋਂ ਕਈ ਗਲਤ ਕੰਮ ਕਰਾਉਂਦੇ ਨੇ, ਤੇ ਜਦੋਂ ਉਹ ਗਲਤ ਕੰਮ ਕਰਦੇ ਨੇ ਤੇ ਉਹਨਾਂ ਦਾ ਹੌਸਲਾ ਵੱਧ ਜਾਂਦਾ, ਹੌਸਲਾ ਵੀ ਵੱਧਦਾ ਤੇ ਉਹ ਆਮ ਜਨਤਾ ਨੂੰ ਵੀ ਕੁਛ ਨਹੀਂ ਸਮਝਦੇ ਤੇ ਅਫਸਰਾਂ ਨੂੰ ਵੀ ਫਿਰ ਬਲੈਕਮੇਲ ਕਰਨ ਲੱਗ ਪੈਂਦੇ ਨੇ ਵੀ ਕੋਈ ਗੱਲ ਨਹੀਂ, ਜੇ ਤੁਸੀਂ ਸਾਨੂੰ ਇਹ 'ਚ ਕੁਛ ਰੋਕਿਆ ਤੇ ਜਿਹੜਾ ਕੰਮ ਤੁਹਾਡੇ ਕਹਿਣ ਤੇ ਕੀਤਾ ਸੀਗਾ ਫਿਰ ਅਸੀਂ ਉਹ ਵੀ ਦੱਸ ਦਿਆਂਗੇ।
ਜੀ। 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 ਜੀ।
ਤੇ ਇਹ ਇੱਕ ਮਜਬੂਰੀ ਦੀ ਚੀਜ਼ ਬਣ ਜਾਂਦੀ ਹੈ ਸਾਰਿਆਂ ਦੀ, ਇੱਕ ਦੂਜੇ ਦੀ, ਇੱਕ ਦੂਜੇ ਨੂੰ ਫਿਰ ਇਹ ਬਚਾਉਂਦੇ ਨੇ।
ਜਿਵੇਂ ਹੁਣ ਬਾਰਾਂ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ Suspend ਕਰ ਦਿੱਤਾ ਗਿਆ, ਤੁਹਾਨੂੰ ਲੱਗਦਾ ਨਹੀਂ ਕਿ ਹੋਰ ਵੀ ਕਈ ਲੋਕ ਜ਼ਿੰਮੇਵਾਰ ਹਨ ਇਹਦੇ 'ਚ?
ਦੇਖੋ, ਇਹ ਪਹਿਲੀ ਗੱਲ ਤੁਸੀਂ Suspend ਦੀ ਗੱਲ ਕਰਦੇ ਹੋ, ਮੈਨੂੰ Dismiss ਕਰਨਾ ਚਾਹੀਦਾ ਸੀਗਾ।
ਅੱਛਾ ਜੀ।
ਇਹਦੇ ਵਿੱਚ ਉਹ ਐਸਐਸਪੀ ਨੂੰ Suspend ਕਰਨਾ ਚਾਹੀਦਾ ਵੀ ਜਿਹਨੇ ਬਾਰਾਂ ਦਿਨ ਕੀਤਾ ਕੁਛ ਨਹੀਂ, ਤੇ ਜਿਹਨੇ ਜਿੱਥੇ ਲਾਅ ਦੀ ਵਾਇਲੇਸ਼ਨ ਹੋ ਜਾਵੇ, ਬੰਦਿਆਂ ਨਾਲ ਮਾਰਕਟਾਈ ਹੋਈ ਹੋਵੇ, ਕਰਨਲ ਆਰਮੀ ਦਾ ਕਰਨਲ ਹੋਵੇ ਤੇ ਉਹਦੇ ਨਾਲ ਮਾਰਕਟਾਈ ਹੋਈ ਹੋਵੇ ਤੇ ਅਸੀਂ ਉਹਨੂੰ ਰਾਜੀਨਾਮਾ ਕਰਾਉਣ ਦੀ ਗੱਲ ਕਰੀਏ। ਜੇ ਉਸੇ ਵੇਲੇ ਕਿਤੇ ਪੁਲਿਸ ਐਕਸ਼ਨ ਲੈਂਦੀ, ਇਹਨਾਂ ਨੂੰ Suspend ਕਰ ਦਿੰਦੀ ਜਾਂ ਇਹਨਾਂ ਦਾ ਮੁਕੱਦਮਾ ਦਰਜ ਕਰ ਦਿੰਦੀ, ਇੰਨੀ ਗੱਲ ਹੀ ਨਹੀਂ ਸੀ ਵਧਣੀ ਹੈਗੀ।
ਆਮ ਤੌਰ ਤੇ ਜਦੋਂ ਦੇਖਿਆ ਜਾਂਦਾ, ਜਦੋਂ ਕਿਸੇ ਆਰਮੀ ਪਰਸਨ ਦਾ ਜਾਂ ਭਾਰਤੀ ਸੈਨਾ ਦਾ ਹੁੰਦਾ, ਇੱਕ ਮਿਲਟਰੀ ਪੁਲਿਸ ਹੁੰਦੀ, ਉਹਦੇ ਕੋਲ ਕੇਸ ਜਾਂਦਾ ਕਿ ਇਸ ਮਾਮਲੇ 'ਚ ਕੁਛ ਇੱਦਾਂ ਦਾ ਹੋਣ ਦੇ ਚਾਂਸ ਹੈ?
ਨਹੀਂ, ਮਿਲਟਰੀ ਪੁਲਿਸ ਨੇ ਤਾਂ ਜਿਹੜੇ ਉਹਨਾਂ ਦੇ ਆਪਣੇ ਟੈਰੀਟਰੀ ਦੇ ਅੰਦਰ ਹੋਣਾ, ਉਹਨਾਂ ਕੇਸਾਂ ਨੂੰ ਡੀਲ ਕਰਨਾ ਨਾ। ਜਿਹੜੇ
ਨਹੀਂ, ਪਰ ਇਹਦੇ 'ਚ ਜੇ ਕੁਛ ਰਹਿ ਜਾਂਦਾ ਫਿਰ ਉਹਦੇ ਲਈ ਉਹ ਕਰ ਸਕਦੇ ਜਾਂ ਲਿੰਗ ਨੂੰ?
ਉਹ ਉਹ ਆਪਣੇ ਲੈਵਲ ਤੇ ਕਰ ਸਕਦੇ ਨੇ, ਲੇਕਿਨ ਐਫ ਆਈ ਆਰ ਦੇ ਵਿੱਚ ਉਹ ਨਹੀਂ ਕੁਝ ਕਰ ਸਕਦੇ। ਇਹਦੇ ਵਿੱਚ ਤੇ ਜਿਹੜਾ ਹੁਣ ਉਹ ਟਰਾਇਲ ਅਦਾਲਤ ਦੇ ਵਿੱਚ ਹੀ ਚੱਲਣਾ, ਇਹਦਾ ਕੋਈ ਕੋਰਟ ਮਾਰਸ਼ਲ ਨਹੀਂ ਹੋਣਾ।
ਇਸ ਤੋਂ ਪਹਿਲਾਂ ਨਹੀਂ, ਕੋਰਟ ਮਾਰਸ਼ਲ ਵਾਲੀ ਗੱਲ ਨਹੀਂ, ਮੇਰੇ ਸੀਗਾ ਕਿ ਸਵਾਲ ਇਹ ਹੈ ਕਿ ਜੇ ਕੁਝ ਰਹਿ ਜਾਂਦਾ ਹੈ, ਜਿਵੇਂ ਇੱਕ ਖੂਨ ਦੀ ਜਾਂ ਉਹਨਾਂ ਦਾ I card ਵਾਲੀ ਹੈ, ਉਸ ਵਿੱਚ ਧਾਰਾ ਨਹੀਂ ਹੁੰਦੀ ਤੇ ਉਹਦੇ ਤੇ ਉਹ ਕਰਨ ਦੇ ਪਾਬੰਦ ਹੈਗੇ ਨੇ ਜਾਂ ਨਹੀਂ?
ਇਹਦੇ ਵਿੱਚ ਇਹ ਇਹਦੇ ਵਿੱਚ ਤੁਹਾਨੂੰ ਦੱਸਦਾ ਨਾ, ਜਿਹੜੀ ਉਹਨਾਂ ਡਕੈਤੀ ਦੀ ਧਾਰਾ ਲਾਈ ਹੈ, ਉਹ I card ਖੋਇਆ ਤੇ ਉਹਦਾ ਮੋਬਾਈਲ ਖੋਇਆ, ਲੇਕਿਨ ਮਿਲਟਰੀ ਸਿੱਧੇ ਤੌਰ ਤੇ ਇਹਦੇ ਵਿੱਚ ਕੁਝ ਨਹੀਂ ਕਰ ਸਕਦੀ ਹੈਗੀ, ਸਿੱਧੇ ਤੌਰ ਤੇ ਇਹਦੇ ਵਿੱਚ।
ਹਾਂਜੀ, ਨਹੀਂ ਸਿੱਧੇ ਤੌਰ ਤੇ ਨਹੀਂ ਕਰ ਸਕਦੀ। ਹਾਂ, ਉਹਨਾਂ ਨੂੰ ਇਹ ਕਹਿ ਸਕਦੀ ਕਿ ਇਹਦੇ ਵਿੱਚ ਜਿਵੇਂ I card ਖੋਹ ਲਿਆ ਜਾਂ ਮੋਬਾਈਲ ਖੋਇਆ, ਉਹਦੇ ਵਿੱਚ ਕੁਝ ਡਾਕੂਮੈਂਟਸ ਕੱਢ ਲਏ, ਇਹਦੇ ਤੇ ਕੁਝ ਕਰ ਸਕਦੀ ਹੈ?
ਮੈਂ ਉਹੀ ਕਹਿ ਰਿਹਾ ਨਾ ਵੀ ਜੋ ਕੁਝ ਹੋਣਾ, ਕਿਉਂਕਿ ਜਿਹੜਾ ਆਫੈਂਸ ਹੋਇਆ ਨਾ ਉਹ ਅੰਡਰ ਦੀ ਬੀਐਨਐਸ ਐਕਟ ਹੋਇਆ, ਤੇ ਉਹਨੂੰ ਜਿਹੜਾ ਟਰਾਇਲ ਕਰਨ ਦੀ ਪਾਵਰ ਸਟੇਟ ਗਵਰਨਮੈਂਟ ਕੋਲ ਹੀ ਹੁੰਦੀ ਹੈ।
ਜੀ ਜੀ। ਅੱਛਾ, ਇੱਕ ਹੋਰ ਜਿਹੜੇ ਉਹਦੇ ਹੱਕ ਦੇ ਵਿੱਚ ਆਏ ਨੇ ਪੁਸ਼ਪਿੰਦਰ ਸਿੰਘ ਬਾਠ ਦੇ, ਕਰਨਲ ਸਾਹਿਬ ਦੇ, ਉਹ ਜਿਹੜੇ ਜਿੰਨੇ ਵੀ ਫੌਜੀ ਆਏ ਨੇ, ਉਹ ਡਿਮਾਂਡ ਕਰ ਰਹੇ ਕਿ ਇਹ ਜਿਹੜੀ ਜਾਂਚ ਹੈ ਨਾ, ਇਹ ਇਨਵੈਸਟੀਗੇਸ਼ਨ Punjab 'ਚ ਨਹੀਂ ਹੋਣੀ ਚਾਹੀਦੀ, ਜਾਂ ਸੈਂਟਰਲ ਏਜੰਸੀ ਹੋਣੀ ਚਾਹੀਦੀ ਜਾਂ ਹਾਈ ਕੋਰਟ ਦੇ ਵਿੱਚ ਹੋਣੀ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਦੋਸ਼ੀਆਂ ਨੂੰ, ਜਿਹੜੇ ਇਹ ਜੇ ਕੰਪਲੇਨੈਂਟ ਨੇ, ਵਿਕਟਮ ਨੇ, ਉਹਨਾਂ ਨੂੰ ਬੜੀ ਵੱਡੀ ਐਪਰੀਹੈਂਸ਼ਨ ਹੈਗੀ ਹੈ ਵੀ ਦਸ ਦਿਨ ਬਾਅਦ ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਤੇ ਜਿਹੜਾ ਮੁਕੱਦਮਾ ਦਰਜ ਹੋਇਆ ਪਹਿਲਾਂ ਕਿਸੇ ਢਾਬੇ ਵਾਲੇ ਦੇ ਬਿਆਨਾਂ ਤੇ ਦਰਜ ਕਰ ਲਿਆ ਗਿਆ, ਉਹ ਮੁੜ ਕੇ ਆਪਣੇ ਬਿਆਨਾਂ ਤੋਂ ਮੁਕਰਨ ਲੱਗ ਪਿਆ ਵੀ ਮੈਂ ਤਾਂ ਬੰਦਿਆਂ ਨੂੰ ਪਛਾਣਦਾ ਹੀ ਹੈ ਨਹੀਂਗਾ।
ਜੀ ਜੀ ਜੀ
ਤੇ ਜਦੋਂ ਗੱਲ ਮੀਡੀਆ ਦੇ ਵਿੱਚ ਆ ਗਈ, ਬੜੇ ਵੱਡੇ ਪੱਧਰ ਤੇ ਵਿਰੋਧ ਹੋਣ ਲੱਗ ਪਿਆ, ਤੇ ਪੁਲਿਸ ਨੇ ਫਿਰ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਦੇ ਨਾਲ ਹੀ ਇੱਕ ਸਟੋਰੀ ਵੀ ਤਿਆਰ ਕਰ ਲਈ ਉਹਨਾਂ ਨੇ ਵੀ ਕ੍ਰੋਸ ਵਰਜਨ ਬਣਾਉਣ ਵਾਸਤੇ। ਤੇ ਜਿਹੜੇ ਵਿਕਟਮ ਨੇ ਉਹਨਾਂ ਨੂੰ ਐਪਰੀਹੈਂਸ਼ਨ ਤਾਂ ਹੈਗੀ ਹੈ ਵੀ ਇਹਦੇ ਵਿੱਚ ਫੇਰ ਇਨਵੈਸਟੀਗੇਸ਼ਨ ਵੀ ਨਹੀਂ ਹੋ ਸਕਦੀ, ਇਸ ਕਾਰਨ ਜਦੋਂ ਟਰਾਇਲ ਹੋਣਾ, ਟਰਾਇਲ ਦੇ ਵਿੱਚ ਵੀ ਸਾਨੂੰ ਦਿੱਕਤ ਆਵੇਗੀ। ਤੇ ਉਹਨਾਂ ਦੀ ਜਿਹੜੀ ਗੱਲ ਕਹਿਣੀ ਬਿਲਕੁਲ ਜਾਇਜ਼ ਹੈਗੀ ਹੈ ਵੀ ਜਾਂ ਤਾਂ ਮੁਕੱਦਮੇ ਨੂੰ Punjab ਤੋਂ ਬਾਹਰ ਟਰਾਂਸਫਰ ਕਰ ਦਿਓ ਵੀ ਉੱਥੇ ਚੱਲੇ ਇਨਵੈਸਟੀਗੇਸ਼ਨ ਉੱਥੇ ਹੋਵੇ, ਜਾਂ ਜਿਹੜੀ ਸੈਂਟਰ ਦੀ ਏਜੰਸੀ ਹੈ ਸੀ ਬੀ ਆਈ, ਉਹ ਕਹਿੰਦੇ ਨੇ ਵੀ ਇਹਦੀ ਜਾਂਚ ਉਹ ਕਰੇ, ਉਹ ਇਹਦਾ ਫੈਸਲਾ ਕਰੇ।
ਜੀ। ਜਿੰਨੀ ਹੁਣ ਮੁਕੰਮਲ ਜਾਂਚ ਹੋਏਗੀ, ਹਾਲਾਂਕਿ ਉਸ ਦਾ ਜਵਾਬ ਦੇਣਾ ਮੁਸ਼ਕਿਲ ਹੈ, ਪਰ ਲੋਕਾਂ ਦਾ ਸਭ ਤੋਂ ਵੱਡਾ ਸਵਾਲ ਹੈ ਕਿ ਇਸ ਵਿੱਚ ਕੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲੇਗੀ ਜਾਂ ਨਹੀਂ ਮਿਲੇਗੀ, ਜੇ ਮਿਲੇਗੀ ਤੇ ਕਿੰਨਾ ਸਮਾਂ ਲੱਗੇਗਾ?
ਦੇਖੋ, ਇਹਨੂੰ ਤਾਂ ਅਦਾਲਤੀ ਪ੍ਰਕਿਰਿਆ ਨੂੰ ਤਾਂ ਬੜਾ ਲੰਮਾ ਸਮਾਂ ਲੱਗ ਜਾਂਦਾ, ਬੜਾ ਲੰਬਾ ਸਮਾਂ ਲੱਗ ਜਾਂਦਾ।
ਜੀ, ਮੈਂ ਉਹੀ ਕਹਿਣ, ਲੰਮਾ ਸਮਾਂ।
ਜਿਹੜੀ ਤੁਸੀਂ ਸੀ ਬੀ ਆਈ ਦੀ ਗੱਲ ਕਰਦੇ ਸੀ, ਜੇ ਕੇਸ ਸੀ ਬੀ ਆਈ ਨੂੰ ਭੇਜਣਾ, ਉਹ ਜਾਂ ਤਾਂ ਸਟੇਟ ਗਵਰਨਮੈਂਟ ਲਿਖ ਸਕਦੀ ਹੈ ਜਾਂ ਹਾਈ ਕੋਰਟ ਰਿਟ ਪਾ ਕੇ
ਹੋ ਸਕਦੀ ਜੇ ਕੋਈ ਹਾਈ ਕੋਰਟ ਰਿਟ ਕਰੇਗੀ ਜਾਂ ਹਾਈ ਕੋਰਟ ਸੂਓ ਮੋਟੋ ਲਏਗੀ।
ਕੋਰਟ ਦੇ ਹੁਕਮਾਂ ਤੇ। ਜਾਂ ਸੂਓ ਮੋਟੋ ਲਵੇਗੀ, ਫਿਰ ਹੋਵੇਗਾ। ਹਜੇ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਫਾਰਮ ਕੀਤੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਚਲਾਨ ਕੇਸ ਦਾ ਆਵੇਗਾ, ਚਲਾਨ ਤੋਂ ਬਾਅਦ ਗਵਾਹੀਆਂ ਹੋਣਗੀਆਂ। ਸੋ ਕੇਸਾਂ ਤੋਂ ਫੈਸਲਾ ਆਉਣ ਤੱਕ ਲੰਮਾ ਸਮਾਂ ਲੱਗ ਜਾਂਦਾ।
ਅ, ਸੋ ਲੰਬਾ ਸਮਾਂ ਲੱਗ ਸਕਦਾ। ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਇਸ ਨੂੰ ਲੰਬਾ ਸਮਾਂ ਲੱਗ ਸਕਦਾ?
ਬਿਲਕੁਲ ਜੀ, ਲੰਬਾ ਸਮਾਂ ਲੱਗਣਾ ਹੀ ਹੈ, ਕਿਉਂਕਿ ਕੇਸ 'ਚ ਕਈ ਗਵਾਹੀਆਂ ਹੁੰਦੀਆਂ ਨੇ। ਹਾਂ, ਜੇ ਸਟੇਟ ਗਵਰਨਮੈਂਟ ਚਾਹਵੇ, ਉਹ ਕਹਿ ਦੇਵੇ ਵੀ ਇਹਨੂੰ ਫਾਸਟ ਟਰੈਕ ਅਦਾਲਤ ਕੋਲ ਭੇਜ ਦਿੱਤਾ ਜਾਵੇ ਤੇ ਨਾਲੇ ਇਹ ਨੋਟੀਫਾਈ ਕਰ ਦੇਵੇ ਵੀ ਇਹ ਕੇਸ ਦਾ ਫੈਸਲਾ ਛੇ ਮਹੀਨਿਆਂ ਦੇ ਵਿੱਚ ਕੀਤਾ ਜਾਵੇ, ਡੇਲੀ ਬੇਸ ਤੇ ਉਹਦਾ ਟਰਾਇਲ ਕੀਤਾ ਜਾਵੇ, ਜੇ ਸਰਕਾਰ ਨੂੰ ਲੱਗੇ ਤੇ ਇਦਾਂ ਵੀ ਹੋ ਸਕਦਾ।
ਇਹ ਕਿਹੜੇ ਕੇਸਾਂ ਨੂੰ ਫਾਸਟ ਟਰੈਕ ਚ ਲਿਜਾਇਆ ਜਾ ਸਕਦਾ?
ਜਿੰਨੇ ਜਿਹੜੇ ਅੱਜ ਕੱਲ੍ਹ ਪੋਸਕੋ ਨਾਲ ਸੰਬੰਧਿਤ ਕੇਸ ਨੇ, ਜਿਹਦੇ ਵਿੱਚ ਛੋਟੇ ਬੱਚਿਆਂ ਦੇ ਨਾਲ ਅਪਰਾਧ ਹੋ ਜਾਂਦੇ ਨੇ ਜਾਂ ਰੇਪ ਦੇ ਕੇਸਿਸ ਹੈਗੇ ਨੇ, ਉਹਨਾਂ ਵਾਸਤੇ ਫਾਸਟ ਟਰੈਕ ਅਦਾਲਤਾਂ ਆਲਰੇਡੀ ਬਣੀਆਂ ਹੋਈਆਂ ਨੇ।
ਇਸ 'ਚ ਹੋ ਸਕਦਾ ਪੋਸੀਬਲ?
ਜੇ ਜੇ ਸਟੇਟ ਗਵਰਨਮੈਂਟ ਚਾਹਵੇ ਤਾਂ ਕਿਸੇ ਵੀ ਮੁਕੱਦਮੇ ਨੂੰ ਨੋਟੀਫਾਈ ਕਰਕੇ ਉਹਨੂੰ ਫਾਸਟ ਟਰੈਕ ਅਦਾਲਤ ਕੋਲ ਭੇਜ ਸਕਦੀ ਹੈ ਤੇ ਉਹਨੂੰ ਡੇਲੀ ਬੇਸ ਤੇ ਵੀ ਕੇਸ ਨੂੰ ਚਲਾਇਆ ਜਾ ਸਕਦਾ।
ਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਐਡਵੋਕੇਟ ਪਰਮਿੰਦਰ ਸਿੰਘ ਢਿੰਗਰਾ ਨੇ ਕਾਨੂੰਨੀ ਪੱਖ ਦੀਆਂ ਸਾਰੀਆਂ ਗੱਲਾਂ ਦੱਸੀਆਂ ਤੇ ਉਹਨਾਂ ਇਹ ਵੀ ਦੱਸਿਆ ਕਿ ਸਜ਼ਾ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਜੇ ਹੋਏਗੀ ਤੇ ਕਿੰਨਾ ਸਮਾਂ ਲੱਗੇਗਾ।